Maharaja Ranjit Singh ਤੇ Maharani Moran ਦੀ ਪ੍ਰੇਮ ਕਹਾਣੀ। ਪੰਜਾਬ ਦੀ ਧਰਤੀ ਹਮੇਸ਼ਾ ਹੀਰਾਂ, ਰਾਂਝਿਆਂ ਅਤੇ ਮਹਾਨ ਸ਼ਖਸੀਅਤਾਂ ਦੀ ਮਾਂ ਰਹੀ ਹੈ। ਇਹੋ ਜਿਹੀ ਇੱਕ ਪ੍ਰੇਮ ਕਹਾਣੀ ਹੈ ਸ਼ੇਰੇ ਪੰਜਾਬ Maharaja Ranjit Singh ਜੀ ਅਤੇ Maharani Moran ਦੀ। ਅੱਗੇ ਆਪਾਂ ਗੱਲ ਕਰਦੇ ਹਾਂ ਮਿਲਾਪ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ। ਮੌਰਾਂ ਇੱਕ ਗਵੱਈਆ ਕੁੜੀ ਸੀ, ਜੋ ਆਪਣੇ ਸੁਰੀਲੇ ਗੀਤਾਂ ਅਤੇ ਮਿੱਠੜੇ ਸੁਭਾਅ ਲਈ ਮਸ਼ਹੂਰ ਸੀ। ਉਸਦੀ ਆਵਾਜ਼ ਵਿੱਚ ਅਜਿਹਾ ਜਾਦੂ ਸੀ ਕਿ ਜਦ ਉਹ ਬੋਲੀਆਂ ਜਾਂ ਲੋਕ ਗੀਤ ਗਾਉਂਦੀ ਤਾਂ ਹਰ ਕੋਈ ਮੋਹ ਲਿਆ ਜਾਂਦਾ ਸੀ। ਇੱਕ ਵਾਰ Maharaja Ranjit Singh ਕਿਸੇ ਮੇਲੇ ਵਿੱਚ ਗਏ ਹੋਏ ਸਨ। ਉੱਥੇ ਉਹਨਾਂ ਨੇ ਮੌਰਾਂ ਦੀ ਮਿੱਠੀ ਬੋਲੀ ਤੇ ਗੀਤ ਸੁਣੇ। Ranjit Singh ਦੀਆਂ ਅੱਖਾਂ ਉਸ 'ਤੇ ਹੀ ਟਿਕ ਗਈਆਂ। ਉਸਦੀ ਸਾਦਗੀ ਤੇ ਸੁੰਦਰਤਾ ਨੇ ਰਾਜੇ ਦਾ ਦਿਲ ਜਿੱਤ ਲਿਆ। ਪਿਆਰ ਦਾ ਰਿਸ਼ਤਾ। Ranjit Singh ਨੇ ਮੌਰਾਂ ਨੂੰ ਆਪਣੀ ਰਾਣੀ ਬਣਾਇਆ। ਲੋਕ ਕਹਿੰਦੇ ਹਨ ਕਿ Ranjit Singh ਕੋਲ ਕਈ ਰਾਣੀਆਂ ਸਨ, ਪਰ ਮੌਰਾਂ ਉਸਦੇ ਦਿਲ ਦੀ ਸਭ ਤੋਂ ਨੇੜਲੀ ਸੀ। ਮੌਰਾਂ ਸਿਰਫ਼ ਸੋਹਣੀ ਹੀ ਨਹੀਂ, ਬਲਕਿ ਬੜੀ ਹੀ ਨਿਰਮੀ ਤੇ ਇਮੋਸ਼ਨਲ ਸੀ। ਉਹ ਗਰੀਬਾਂ ਦੀ ਮਦਦ ਕਰਦੀ ਸੀ, ਔਰਤਾਂ ਲਈ ਹੱਕਾਂ ਦੀ ਗੱਲ ਕਰਦੀ ਸੀ ਤੇ ਕਈ ਵਾਰ ਪਿੰਡ ਦੀਆਂ ਔਰਤਾਂ ਨਾਲ ਮਿਲ ਕੇ ਬੋਲੀਆਂ ਗਾਉਂਦੀ ਸੀ। ਉਹ ਗਿੱਧੇ ਵਿੱਚ ਖੜ੍ਹੀ ਹੋ ਕੇ ਕਹਿੰਦੀ, "ਪਿੰਡ ਦੀਆਂ ਬੋਲੀਆਂ ਮੇਰੀ ਰੂਹ ਨੇ ਤੇ ਪੰਜਾਬੀ ਸੱਭਿਆਚਾਰ ਮੇਰਾ ਮਾਣ ਹੈ।" ਦਰਬਾਰ ਤੇ ਸੱਭਿਆਚਾਰ। Maharani Moran ਦੇ ਕਾਰਨ Ranjit Singh ਦਾ ਦਰਬਾਰ ਕਲਾ ਤੇ ਸੰਗੀਤ ਦਾ ਕੇਂਦਰ ਬਣ ਗਿਆ। ਗਾਇਕਾਂ ਅਤੇ ਵਾਜੇ ਵਾਲਿਆਂ ਨੂੰ ਵੱਡੀ ਇੱਜ਼ਤ ਮਿਲਣੀ ਸ਼ੁਰੂ ਹੋਈ। ਦਰਬਾਰ ਤੇ ਸੱਭਿਆਚਾਰ। Maharani Moran ਦੇ ਕਾਰਨ Ranjit Singh ਦਾ ਦਰਬਾਰ ਕਲਾ ਤੇ ਸੰਗੀਤ ਦਾ ਕੇਂਦਰ ਬਣ ਗਿਆ। ਕਵੀਆਂ, ਗਾਇਕਾਂ ਤੇ ਵਾਜੇ ਵਾਲਿਆਂ ਨੂੰ ਵੱਡੀ ਇੱਜ਼ਤ ਮਿਲਣੀ ਸ਼ੁਰੂ ਹੋਈ। ਉਹ ਕਹਿੰਦੀ ਸੀ, "ਜਿਹੜਾ ਰਾਜ ਸੱਭਿਆਚਾਰ ਬਿਨਾਂ ਹੋਵੇ, ਉਹ ਰਾਜ ਸਿਰਫ਼ ਇੱਟਾਂ ਤੇ ਪੱਥਰਾਂ ਦਾ ਮਹਿਲ ਹੈ।" ਇਸ ਕਰਕੇ ਉਸਦੇ ਦੌਰ ਵਿੱਚ ਪੰਜਾਬੀ ਲੋਕ ਸੱਭਿਆਚਾਰ, ਬੋਲੀਆਂ ਤੇ ਲੋਕ ਗੀਤ ਹੋਰ ਵੀ ਵਧੇਰੇ ਖਿੜੇ। ਇਮੋਸ਼ਨਲ ਪਹਿਲੂ। Maharani Moran ਦਾ ਦਿਲ ਬਹੁਤ ਨਰਮ ਸੀ। ਉਹ ਗਰੀਬਾਂ ਲਈ ਖਾਣਾ ਬਣਾਉਂਦੀ, ਪਿੰਡ ਵਾਲੀਆਂ ਕੁੜੀਆਂ ਨੂੰ ਸਿਲਾਈ-ਕਢਾਈ ਸਿਖਾਉਂਦੀ, ਕਈ ਵਾਰ ਤਾਂ ਮਹਿਲ ਦੀਆਂ ਗਹਿਣੇ ਤੱਕ ਦਾਨ ਕਰ ਦਿੰਦੀ ਸੀ। ਉਸਦਾ ਪਿਆਰ ਰਾਜੇ ਲਈ ਨਹੀਂ, ਸਗੋਂ ਪੂਰੇ ਪੰਜਾਬ ਲਈ ਸੀ। ਇਸ ਕਰਕੇ ਹੀ ਅੱਜ-ਕੱਲ੍ਹ ਲੋਕ ਕਹਿੰਦੇ ਹਨ, ਮੌਰਾਂ ਸਿਰਫ਼ ਰਾਣੀ ਨਹੀਂ ਸੀ, ਸਗੋਂ ਪੰਜਾਬ ਦੀ ਲੋਕ ਧੜਕਣ ਸੀ। ਅੰਤ ਵਿੱਚ Ranjit Singh ਜੀ ਦੇ ਦੇਹਾਂਤ ਤੋਂ ਬਾਅਦ ਮੌਰਾਂ ਦਾ ਦਿਲ ਟੁੱਟ ਗਿਆ। ਉਹ ਬਾਕੀ ਦੀ ਜ਼ਿੰਦਗੀ ਇਕੱਲੇਪਨ ਵਿੱਚ ਬਿਤਾਉਂਦੀ ਰਹੀ, ਪਰ ਉਹਦੀ ਯਾਦ ਪੰਜਾਬ ਦੀ ਧਰਤੀ ਵਿੱਚ ਅੱਜ ਵੀ ਜਿਉਂਦੀ ਹੈ।
ਉਸ ਦੀ ਪ੍ਰੇਮ ਕਹਾਣੀ ਅੱਜ ਵੀ ਪੰਜਾਬ ਦੇ ਲੋਕ ਗੀਤਾਂ, ਕਵਿਤਾਵਾਂ ਅਤੇ ਬੋਲੀਆਂ ਵਿੱਚ ਸੁਣੀ ਜਾਂਦੀ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਪਿਆਰ ਸਿਰਫ਼ ਦੋ ਦਿਲਾਂ ਦੀ ਨਹੀਂ। ਅੱਗੇ ਸੰਦੇਸ਼ ਇਹੀ ਹੈ ਜੀ, ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਪਿਆਰ ਸਿਰਫ ਦੋ ਦਿਲਾਂ ਦਾ ਨਹੀਂ, ਸਗੋਂ ਆਪਣੇ ਸੱਭਿਆਚਾਰ, ਧਰਤੀ ਤੇ ਲੋਕਾਂ ਨਾਲ ਵੀ ਹੁੰਦਾ ਹੈ। Maharani Moran ਤੇ Maharaja Ranjit Singh ਜੀ ਦਾ ਪਿਆਰ ਪੰਜਾਬੀ ਸੱਭਿਆਚਾਰ ਦਾ ਅਟੁੱਟ ਹਿੱਸਾ ਹੈ। ਉਸ ਦੀ ਪ੍ਰੇਮ ਕਹਾਣੀ ਅੱਜ ਵੀ ਪੰਜਾਬ ਦੇ ਲੋਕ ਗੀਤਾਂ, ਕਵਿਤਾਵਾਂ ਤੇ ਬੋਲੀਆਂ ਵਿੱਚ ਸੁਣੀ ਜਾਂਦੀ ਹੈ। ਧੰਨਵਾਦ ਜੀ।